ਅਸੀਂ ਤੁਹਾਨੂੰ ਕੱਲ੍ਹ ਦੇ ਦੀਵਾਨ ਦੀ ਇੱਕ ਗੱਲ ਦੱਸਦੇ ਹਾਂ। ਕੱਲ੍ਹ ਦੀ ਸਾਡੀ ਕੀਰਤਨ ਹਾਜ਼ਰੀ ਸੀ ਗੁਰਦੁਆਰਾ ਸਾਹਿਬ ਬਾਤੋ ਗਾਜਾ ਵਿਖੇ। ਉੱਥੇ ਵੀ ਅੱਠ ਦਸ ਕਿਡ ਸਾਡੇ ਨਾਲ ਬਹਿ ਕੇ ਕੀਰਤਨ ਕਰ ਰਹੇ ਸਨ ਤੇ ਮੇਰੇ ਨਾਲ ਇੱਕ ਛੋਟੀ ਜਿਹੀ ਬੱਚੀ ਬੈਠੀ ਸੀ। ਉਹ ਬੱਚੀ ਹਰ ਪੰਜ ਦਸ ਮਿੰਟ ਬਾਅਦ ਮੈਨੂੰ ਇਦਾਂ ਇਦਾਂ। ਆਈ ਥਾਟ ਚਲੋ ਬੱਚੇ ਨੇ, ਇਸ ਕਰਕੇ ਕੋਈ ਗੱਲ ਨਹੀਂ। ਤੇ ਯੈਸਟਰਡੇ ਦੀਵਾਨ 'ਚ ਅਸੀਂ ਬੜੇ ਸਪਾਰਕਲਿੰਗ ਜੇ ਕੁੜਤੇ ਪਾਏ ਹੋਏ ਸੀ ਪਰਪਲ ਕਲਰ ਦੇ। ਮੈਨੂੰ ਲੱਗਿਆ ਸ਼ਾਇਦ ਬੱਚਿਆਂ ਨੂੰ ਸਪਾਰਕਲ ਬੜਾ ਅਟਰੈਕਟ ਕਰਦੇ ਨੇ, ਤਾਂ ਕਰਕੇ ਉਹ ਬੱਚੀ ਵਾਰ-ਵਾਰ ਇਦਾਂ। ਜਦੋਂ ਮੈਂ ਕਰ ਰਹੀ ਵਾਹਿਗੁਰੂ ਵਾਹਿਗੁਰੂ, ਸ਼ੀ ਵਾਸ ਕੰਟੀਨਿਊਸਲੀ ਮੈਨੂੰ ਇਦਾਂ ਇਦਾਂ। ਮੈਨੂੰ ਸਮਝ ਨਹੀਂ ਆਈ ਕਿ ਬੱਚਾ ਇਦਾਂ ਕਿਉਂ ਕਰ ਰਿਹਾ ਹੈ। ਕੀਰਤਨ ਦੀ ਸਮਾਪਤੀ ਤੋਂ ਬਾਅਦ ਫਤਿਹ ਬੁਲਾਈ, ਉਹ ਬੱਚੀ ਮੈਨੂੰ ਇਦਾਂ ਫੜ ਕੇ ਇਦਾਂ ਕਰਕੇ ਮੇਰੇ ਹੱਥ 'ਚ ਉਹਨੇ ਆਪਣੇ ਟੁੱਟੇ ਹੋਏ ਰਬਰ ਬੈਂਡ ਮੈਨੂੰ ਦਿੱਤੇ। ਮੈਂ ਕਿਹਾ, "This is for me." ਕਹਿੰਦੀ, ਉਹ ਕੁਝ ਬੋਲੀ ਨਹੀਂ, ਕਹਿੰਦੀ ਆਪਣੀ ਗੁੱਤ ਵਿਖਾ ਕੇ, ਮੇਰੀ ਗੁੱਤ ਖੁੱਲ ਗਈ। ਤੇ ਉਹ ਮੈਨੂੰ ਆਪਣੀ ਟੁੱਟੀ ਹੋਈ ਰਬਰ ਬੈਂਡ ਦਿਖਾ ਕੇ ਮੈਨੂੰ ਕਹਿ ਰਹੀ, ਤੁਸੀਂ ਮੇਰੀ ਗੁੱਤ ਨਹੀਂ ਕੀਤੀ। ਸੋ ਹੁਣ ਮੈਂ ਸੋਚ ਲਿਆ, ਵਾਈਲ ਡੂਇੰਗ ਵਾਹਿਗੁਰੂ ਵਾਹਿਗੁਰੂ, ਸਾਰੀ ਸੰਗਤ ਵਾਹਿਗੁਰੂ ਵਾਹਿਗੁਰੂ, ਅਗੇਨ ਵਾਹਿਗੁਰੂ ਵਾਹਿਗੁਰੂ, ਸਾਰੀ ਸੰਗਤ। ਤੁਸੀਂ ਬੱਚਿਆਂ ਦੀ ਇਨੋਸੈਂਸ ਵੇਖੋ ਕਿ ਉਹ ਬੱਚੀ ਮੈਨੂੰ ਪੂਰਾ ਟਾਈਮ ਮੈਨੂੰ ਬੁਲਾਣਾ ਚਾਹ ਰਹੀ ਸੀ ਕਿ ਮੇਰੀ ਗੁੱਤ ਖੁੱਲੀ ਹੋਈ ਹੈ, ਤੁਸੀਂ ਮੇਰੀ ਗੁੱਤ ਕਿਉਂ ਨਹੀਂ ਕਰਦੇ ਪਏ? ਤੇ ਹੁਣ ਮੈਂ ਅੱਜ ਕੀਰਤਨ ਤੇ ਬੈਠਣ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਕਹਿਤਾ, ਤੁਹਾਡਾ ਕੰਮ ਹੈ ਬੱਚਿਆਂ ਵੱਲ ਵੇਖਣਾ, ਕਿਸੇ ਦੀ ਗੁੱਤ ਤਾਂ ਨਹੀਂ ਖੁੱਲੀ। ਕੀਰਤਨ ਆਪਾਂ ਸਾਰੇ ਕਰ ਲਾਂਗੇ, ਬੱਚਿਆਂ ਦੀ ਬ੍ਰੇਡਸ ਤੁਸੀਂ ਬਣਾਉਣੀਆਂ ਨੇ ਪਿੱਛੇ ਬਹਿ ਕੇ। ਆਓ ਸਾਰੇ ਰਲ ਕੇ ਨਾਮ ਨਾਲ ਜੁੜੀਏ ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ ਵਾਹਿਗੁਰੂ ਵਾ ਸਿੰਗ ਟੁਗੇਦਰ। ਵਾਹਿਗੁਰੂ ਵਾਹਿਗੁਰੂ। ਗੱਜ ਕੇ।